Hello, good afternoon, sir. I am Sukhmanpreet Kaur as a S S T student. Today we are here to represent about S S T exhibition. We are here to fascinating and the exploring the world of history, geography, economics and civics. Here you can see it's a globe. It's a structure of our earth. It shows there are many countries on it. Asia, most largest continent of the world. There is India. India is uh, it is our country. Delhi, our capital. ਇਹ ਆਪਣੇ ਫੰਡਾਮੈਂਟਲ ਰਾਈਟਸ ਨੇ, ਯਾਨੀ ਕਿ ਜਿਹੜੇ ਆਪਣੇ ਜਨਮ ਸਿੱਧ ਅਧਿਕਾਰ ਨੇ। ਇਹਦੇ ਵਿੱਚ ਆਪਣੇ ਕੋਲ ਆ ਰਾਈਟ ਟੂ ਇਕੁਐਲਿਟੀ, ਜਿਹੜੀ ਕਿ ਇਹ ਰਿਪਰੈਜ਼ੈਂਟ ਕਰਦੀ ਆ ਵੀ ਸਾਨੂੰ ਸਭ ਨੂੰ ਇਕੁਐਲਿਟੀ ਦਾ ਰਾਈਟ ਆ। ਰਾਈਟ ਟੂ ਫਰੀਡਮ, ਸਾਨੂੰ ਆਜ਼ਾਦੀ ਦਾ ਅਧਿਕਾਰ ਇਹ ਇਹ ਰਿਪਰੈਜ਼ੈਂਟ ਕਰਦੇ ਆ। ਇਹਦੇ ਵਿੱਚ ਆਰਟੀਕਲਸ ਉੱਨੀ ਟੂ ਬਾਈ ਨੇ। ਰਾਈਟ ਅਗੇਂਸਟ ਐਕਸਪਲੋਇਟੇਸ਼ਨ, ਯਾਨੀ ਕਿ ਅਸੀਂ ਕਿਸੇ ਦਾ ਵੀ ਸ਼- ਸਾਨੂੰ ਕਿਸੇ ਦਾ ਵੀ ਸ਼ੋਸ਼ਣ ਕਰਨ ਦਾ ਅਧਿਕਾਰ ਨਹੀਂ ਆ। ਅੱਗੇ ਆ right to freedom of religion, ਯਾਨੀ ਕਿ ਇੰਡੀਆ ਇੱਕ ਇਹੋ ਜਿਹੀ ਕੰਟਰੀ ਆ, ਸੈਕੂਲਰਿਜ਼ਮ ਕੰਟਰੀ ਆ, ਜਿਹਦੇ ਵਿੱਚ ਕਿ ਆਪਾਂ ਕੋਈ ਵੀ ਧਰਮ ਮੰਨ ਸਕਦੇ ਆ। ਤੁਸੀਂ ਐਗਜ਼ਾਮਪਲ ਲੈ ਸਕਦੇ ਹੋ ਜਿਵੇਂ ਕਿ ਦੁਬਈ, ਸਾਊਦੀ ਅਰਬੀਆ, ਪਾਕਿਸਤਾਨ, ਇਹ ਸਾਰੀਆਂ ਮੁਸਲਿਮ ਕੰਟਰੀਜ਼ ਨੇ। ਜੇ ਸਿਰਫ ਇੰਡੀਆ ਇੱਕ ਅ, ਇਕਲੌਤੀ ਕੰਟਰੀ ਇਹੋ ਜਿਹੀ ਆ ਜਿਹਦੇ ਵਿੱਚ ਆਪਾਂ ਕੋਈ ਵੀ ਧਰਮ ਮੰਨ ਸਕਦੇ ਹਾਂ। ਅੱਗੇ ਕਲਚਰਲ ਐਂਡ ਐਜੂਕੇਸ਼ਨਲ ਰਾਈਟ, ਸਾਨੂੰ ਸਾਡੀ ਸੱਭਿਆਚਾਰ ਅਤੇ ਸਾਨੂੰ ਐਜੂਕੇਸ਼ਨ ਦਾ ਰਾਈਟ ਆ। Right to constitution remedies, constitution ਦਾ ਅਧਿਕਾਰ ਆ ਕਿ ਅਸੀਂ ਕਨਸਟੀਟਿਊਸ਼ਨ ਤੋਂ ਕੋਈ ਵੀ ਸਰਵਿਸਿਜ਼ ਲੈ ਸਕਦੇ ਹਾਂ। ਅੱਗੇ ਇਹਦੇ ਆਰਟੀਕਲਸ ਨੇ। ਇਕੁਐਲਿਟੀ ਦੇ ਵਿੱਚ fourteen to eighteen, nineteen to twenty-two, twenty-three to twenty-four, twenty-five to twenty-eight, twenty-nine to thirty and thirty-two articles. Thank you, sir. Enjoy your exhibition.
ਬੇਟਾ, ਨਾਮ ਕੀ, ਕਲਾਸ ਕਿਹੜੀ ਹੈ?
ਮੈਂ Sukhmanpreet Kaur and I am in tenth class.
ਹਰੇਕ ਸੰਸਥਾ ਦਾ ਇੱਕ ਮਕਸਦ ਆ। ਵੈਸੇ ਤਾਂ ਸਾਡੇ ਸਾਰੇ ਜਿੰਨੇ ਵੀ ਸਾਡੇ ਇੰਸਟੀਚਿਊਟ ਹੁੰਦੇ ਆ, ਜਿੰਨੇ ਵੀ ਸਕੂਲ ਆ ਦੁਨੀਆ ਦੇ, ਉਹਨਾਂ ਸਾਰਿਆਂ ਦਾ ਇੱਕ ਹੀ ਮਕਸਦ ਆ ਕਿ ਅਸੀਂ ਚੰਗੇ ਤੋਂ ਚੰਗੇ ਬੱਚੇ ਪੈਦਾ ਕਰੀਏ। ਬਟ ਸਾਡਾ ਸਭ ਤੋਂ ਵੱਧ ਜਿਹੜਾ ਫੋਕਸ ਆ, ਉਹ ਹੈ ਜੀ ਕਿ ਅੱਜ ਦੇ ਸਮੇਂ ਦੇ ਨਾਲ ਬੱਚਿਆਂ ਨੂੰ ਹਾਣੀ ਬਣਾਈਏ। ਜੋ ਅੱਜ ਦੀ ਸਮਾਂ ਦੀ ਲੋੜ ਆ, ਅਸੀਂ ਆਪਣੇ ਬੱਚਿਆਂ ਨੂੰ ਉੱਧਰ ਲੈ ਕੇ ਚੱਲੀਏ। ਸੋ ਇਸੇ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਓਵਰਆਲ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਬੱਚੇ ਦਾ ਸਰਬਪੱਖੀ ਵਿਕਾਸ ਹੋਏ ਹਰੇਕ ਪੱਖ ਦੇ ਵਿੱਚ। ਸਾਡਾ ਬੱਚਾ ਜਿੱਥੇ ਸਾਇੰਸ ਮੈਥ ਵਿੱਚ ਵਧੀਆ ਹੋਵੇ, ਉੱਥੇ ਸਾਡੇ ਬੱਚੇ ਦਾ ਸਪੀਕਿੰਗ ਸਕਿੱਲ ਇੰਗਲਿਸ਼ ਤੇ ਹਿੰਦੀ ਦੇ ਉਹ ਬੈਸਟ ਹੋਣ। ਜੇਕਰ ਅਸੀਂ ਗੱਲ ਕਰੀਏ ਆਪਣੇ ਕਲਚਰ ਦੀ, ਸਾਡਾ ਬੱਚਾ ਆਪਣੇ ਕਲਚਰ ਨਾਲ ਜੁੜਿਆ ਹੋਏ। ਇਸ ਚੀਜ਼ ਨੂੰ ਤੁਸੀਂ ਮਹਿਸੂਸ ਕੀਤਾ ਹੋਏਗਾ ਕਿ ਅਸੀਂ ਜਿੱਥੇ ਐਗਜ਼ੀਬਿਸ਼ਨਸ ਲਾਈਆਂ, ਸਾਡੇ ਬੱਚਿਆਂ ਨੇ ਹਰੇਕ ਲੈਵਲ ਦੇ ਉੱਤੇ, ਜੇਕਰ ਪੰਜਾਬੀ ਦੀ ਗੱਲ ਕਰੀਏ ਤਾਂ ਪੰਜਾਬੀ ਕਲਚਰ ਨੂੰ, ਪੰਜਾਬੀ ਇਤਿਹਾਸ ਨੂੰ ਵੀ ਉੱਥੇ ਬੱਚਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਕੀਤਾ। ਸੋ ਇਸ ਕਰਕੇ ਅਸੀਂ ਓਵਰਆਲ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ। ਜੇਕਰ ਅਸੀਂ ਸਪੋਰਟਸ ਦੀ ਗੱਲ ਕਰੀਏ ਤਾਂ ਤੁਸੀਂ ਇਸ ਵਾਰ ਦੇਖਿਆ ਹੋਏਗਾ ਕਿ ਇਸ ਸਾਲ ਸਾਡੇ ਬੱਚਿਆਂ ਨੇ ਸਪੋਰਟਸ ਵਿੱਚ ਬੜੀਆਂ ਕਮਾਲ ਦੀਆਂ ਕਾਰਗੁਜ਼ਾਰੀ ਜਿਹੜੀਆਂ ਉਹ ਕੀਤੀਆਂ। ਨੀਅਰ ਅਬਾਊਟ ਤੀਹ ਸਟੂਡੈਂਟ ਜਿਹੜੇ ਇਸ ਸਾਲ ਇਸ ਸਕੂਲ ਨੇ ਸਾਨੂੰ ਜਿਹੜੇ ਆ ਉਹ ਕ- ਸਾਡੇ ਖੇਡਣ ਵਾਸਤੇ ਗਏ ਆ ਜੀ ਉਹਦੇ ਵਿੱਚ, ਸਟੇਟ ਦੇ ਵਿੱਚ। ਸੋ ਇਹ ਇੱਕ ਸਕੂਲ ਵਾਸਤੇ ਬੜੀ ਮਾਣ ਵਾਲੀ ਗੱਲ ਆ ਕਿ ਇੱਕ ਸਕੂਲ ਤੀਹ ਦੇ ਲਗਭਗ ਜਿਹੜੇ ਵਿਦਿਆਰਥੀ ਉਹ ਸਟੇਟ ਨੂੰ ਖੇਡਣ ਵਾਸਤੇ ਦੇ ਰਿਹਾ। ਸੋ ਹਰੇਕ ਪੱਖ ਦੇ ਵਿੱਚ ਅਸੀਂ ਬੱਚਿਆਂ ਦੀ ਓਵਰਆਲ ਡਿਵੈਲਪਮੈਂਟ ਦੀ ਗੱਲ ਕਰ ਰਹੇ ਹਾਂ ਔਰ ਸਾਡਾ ਮਕਸਦ ਵੀ ਇਹੀ ਆ ਕਿ ਅਸੀਂ ਬੱਚਿਆਂ ਦਾ ਸਰਵਪੱਖੀ ਵਿਕਾਸ ਕਰੀਏ ਤੇ ਓਵਰਆਲ ਡਿਵੈਲਪਮੈਂਟ ਵਾਲੇ ਪਾਸੇ ਧਿਆਨ ਦਈਏ।
ਸਾਡੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਪੰਜਾਬੀ ਪ੍ਰਦਰਸ਼ਨੀ ਨੂੰ ਪੇਸ਼ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਪਿੱਛੇ ਦੇਖ ਕੇ ਆਏ ਹੋ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀਆਂ ਨੇ ਐਗਜ਼ੀਬਿਸ਼ਨ ਲਗਾਇਆ ਹੈ। ਜ- ਅ, ਹਰੇਕ ਸਬਜੈਕਟ ਦਾ ਇੱਕ ਐਗਜ਼ੀਬਿਸ਼ਨ ਲੱਗਾ ਹੋਇਆ ਹੈ। ਅਸੀਂ ਪੰਜਾਬੀ ਪ੍ਰਦਰਸ਼ਨੀ ਨੂੰ ਸ਼ੁਰੂ ਕਰਨ ਜਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਨੂਰਦੀਪ ਕੌਰ ਹੈ। ਮੈਂ ਤੁਹਾਨੂੰ ਨਾਂਵ ਬਾਰੇ ਦੱਸਣ ਜਾ ਰਹੀ ਹਾਂ। ਜਿਹੜੇ ਸ਼ਬਦ ਕਿਸੇ ਵ- ਵਿਅਕਤੀ, ਵਸਤੂ, ਸਥਾਨ, ਜੀਵ, ਭਾਵ ਆਦਿ ਦੇ ਨਾਂਵ ਦੀ ਜਾਣਕਾਰੀ ਦਿੰਦੇ ਹਨ, ਉਹਨਾਂ ਨੂੰ ਨਾਂਵ ਕਹਿੰਦੇ ਹਨ। ਜਿਵੇਂ ਰਾਮ, ਗੀਤਾ, ਸੁਮਣਾ, ਕਣਕ, ਜਲੰਧਰ, ਖੁਸ਼ੀ, ਮਿਠਾਸ, ਸਕੂਲ, ਸਤਲੁਜ, ਬੁਢਾਪਾ, ਕੁਰਸੀ, ਬਚਪਨ, ਮੇਜ਼ ਆਦਿ। ਨਾਂਵ ਪੰਜ ਤਰ੍ਹਾਂ ਦੇ ਹੁੰਦੇ ਹਨ: ਖਾਸ ਨਾਂਵ, ਆਮ ਨਾਂਵ, ਵਸਤੂਵਾਚਕ ਨਾਂਵ, ਇਕੱਠਵਾਚਕ ਨਾਂਵ, ਭਾਵਵਾਚਕ ਨਾਂਵ।
ਪੜਨਾਂਵ ਛੇ ਤਰ੍ਹਾਂ ਦੇ ਹੁੰਦੇ ਹਨ: ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ।
ਆਪਣੇ ਪੋਤਾ ਪੋਤਰੇ ਨੂੰ ਕਹਾਣੀ ਸੁਣਾ ਰਹੇ ਹਨ।
ਮਹਾਨ ਲੇਖਕ, ਕਵੀ ਅਤੇ ਕਹਾਣੀਕਾਰ ਸੁਰਜੀਤ ਪਾਤਰ, ਇਹਨਾਂ ਨੇ ਪੰਜਾਬ ਨੂੰ ਬਹੁਤ ਮਹਾਨ ਕਵਿਤਾਵਾਂ ਦਿੱਤੀਆਂ ਹਨ, ਜੋ ਕਿ ਇਹ ਪੰਜਾਬ ਦੀ ਸਿਫਤ ਵਿੱਚ ਬਹੁਤ ਸਾਰੀਆਂ ਕਵਿਤਾਵਾਂ ਲਿਖਦੇ ਹਨ, ਜਿਨ੍ਹਾਂ ਇਹਨਾਂ ਦੀਆਂ ਕਵਿਤਾਵਾਂ ਇੰਨੇ ਸੌਖੇ ਤੇ ਸੁਚੱਜੇ ਸ਼ਬਦਾਂ ਵਿੱਚ ਹੁੰਦੀਆਂ ਹਨ ਕਿ ਹਰ ਕੋਈ ਇਹਨਾਂ ਤੋਂ ਮੋਹਿਤ ਹੋ ਜਾਂਦਾ ਸੀਗਾ। ਸ਼ਿਵ ਕੁਮਾਰ ਜੀ, ਇਹ ਇੰਨੀਆਂ ਵਧੀਆ ਕਵਿਤਾਵਾਂ ਲਿਖਦੇ ਸੀ ਕਿ ਅਗਲਾ ਬੰਦੇ ਦੇ ਅੱਥਰੂ ਨਿਕਲ ਆਉਂਦੇ ਸੀ ਕਿ ਇਹ ਸਾਡੇ ਬਾਰੇ ਗੱਲ ਕੀਤੀ ਜਾਂਦੀ ਸੀ। ਬਾਬਾ ਬੁੱਲੇ ਸ਼ਾਹ, ਇਹਨਾਂ ਨੂੰ ਕੌਣ ਨਹੀਂ ਜਾਣਦਾ, ਇੰਨੇ ਵਧੀਆ ਸੂਫੀ ਕਵੀ। ਦਲੀਪ ਕੌਰ ਟਿਵਾਣਾ, ਇਹ ਬਹੁਤ ਹੀ ਵਧੀਆ ਕਹਾਣੀਕਾਰ ਸੀ। ਅੱਜ ਦੇ ਜ਼ਮਾਨੇ ਵਿੱਚ ਇਹਨਾਂ ਦੀਆਂ ਕਹਾਣੀਆਂ ਅਸੀਂ ਆਪਣੀਆਂ ਕਿਤਾਬਾਂ ਵਿੱਚ ਪੜ੍ਹਦੇ ਹਾਂ ਅਤੇ ਪੇਪਰ ਅਤੇ ਇਹਨਾਂ ਦੇ ਪੇਪਰ ਵੀ ਦਿੰਦੇ ਹਾਂ। ਧੰਨਵਾਦ।
ਚਿੰਨ੍ਹ ਮੁਕਤਾ ਕੋਈ ਚਿੰਨ੍ਹ ਨਹੀਂ, ਕੰਨਾ ਕੰਨਾ, ਸਿਹਾਰੀ ਸਿਹਾਰੀ, ਬਿਹਾਰੀ ਬਿਹਾਰੀ, ਔਂਕੜ ਔਂਕੜ, ਦੁਲੈਂਕੜ ਦੁਲੈਂਕੜ, ਲਾਂ ਲਾਂ, ਦੁਲਾਵਾਂ ਦੁਲਾਵਾਂ, ਹੋੜਾ ਹੋੜਾ, ਘਨੌੜਾ ਘਨੌੜਾ। ਧੰਨਵਾਦ।
ਹਾਂਜੀ, I am Manpreet Kaur, science teacher. So ਜਿੱਦਾਂ ਕਿ ਤੁਹਾਨੂੰ ਪਤਾ ਕਿ ਸਾਡੇ ਸਕੂਲ ਵੱਲੋਂ ਇੱਕ ਐਗਜ਼ੀਬਿਸ਼ਨ ਆਰਗੇਨਾਈਜ਼ ਕੀਤੀ ਗਈ ਆਲ ਸਬਜੈਕਟ ਦੀ। ਸੋ ਅਸੀਂ ਸਾਇੰਸ ਤੇ ਮੈਥ ਡਿਪਾਰਟਮੈਂਟ ਨੇ ਕੋਲੈਬੋਰੇਟ ਕੀਤਾ ਵਾ ਇਸ ਐਗਜ਼ੀਬਿਸ਼ਨ ਨੂੰ ਲਾਉਣ ਦੇ ਲਈ। ਸੋ ਜੇਕਰ ਪੁੱਛਿਆ ਜਾਵੇ ਕਿ ਐਗਜ਼ੀਬਿਸ਼ਨ ਕਿੰਨੀ ਕੁ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਜੇ ਦੇਖੇ ਬੱਚਿਆਂ ਕੋਲ ਬਹੁਤ ਸਾਰੇ ਆਈਡੀਆਸ ਨੇ, ਪਰ ਉਹਨਾਂ ਆਈਡੀਆਸ ਨੂੰ ਕਿੱਦਾਂ ਇੰਪਲੀਮੈਂਟ ਕਰਨਾ ਵਾ, ਉਹ ਉਹਨਾਂ ਨੂੰ ਇੰਪਲੀਕੈਂਟ ਇੰਪਲੀਮੈਂਟ ਕਰਨ ਦਾ ਮੌਕਾ ਹੁਣ ਮਿਲਿਆ ਵਾ, ਠੀਕ ਆ। ਜਿਵੇਂ ਹੁਣ ਆਪਾਂ ਕੀ ਬ- ਬੱਚਿਆਂ ਨੂੰ ਬੁੱਕਸ ਰੀਡਿੰਗ ਕਰਾ ਰਹੇ ਹਾਂ, ਥਿਓਰੈਟੀਕਲ ਕਰਾ ਰਹੇ ਹਾਂ, ਉਹਨਾਂ ਦੀ ਲਾਈਫ ਦੇ ਵਿੱਚ ਪ੍ਰੈਕਟੀਕਲ ਵੀ ਬਹੁਤ ਜ਼ਰੂਰੀ ਆ, ਤਾਂ ਕਿ ਉਹ ਸਾਰੀਆਂ ਚੀਜ਼ਾਂ ਨੂੰ ਕਰਕੇ ਦੇਖਣ ਕਿ ਇਹ ਚੀਜ਼ਾਂ ਰੀਅਲ 'ਚ ਕਿੱਦਾਂ ਦੀਆਂ ਹੁੰਦੀਆਂ ਨੇ, ਕਿਉਂਕਿ ਬੁੱਕਸ 'ਚ ਸਿਰਫ ਆਪਾਂ ਰੀਡ ਕਰ ਰਹੇ ਹਾਂ। Thank you.
ਸਾਡੀ ਐਨੂਅਲ ਪ੍ਰੋਗਰਾਮ ਜਿਹੜਾ ਉਹ ਹਰੇਕ ਸਾਲ ਚੱਲਦਾ, ਕਿਉਂਕਿ ਅਸੀਂ ਜਿੱਥੇ ਥਿਓਰੈਟੀਕਲੀ ਬੁਕਿਸ਼ ਨੌਲੇਜ ਦੇ ਰਹੇ ਹਾਂ, ਉੱਥੇ ਨਾਲ ਦੀ ਨਾਲ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਬੱਚੇ ਪ੍ਰੈਕਟੀਕਲ ਵਰਕ ਦੇ ਵਿੱਚ ਬਹੁਤ ਜ਼ਿਆਦਾ ਐਡਵਾਂਸ ਹੋਣ। ਸੋ ਇਸੇ ਚੀਜ਼ ਨੂੰ ਲੈ ਕੇ ਹਰੇਕ ਸਾਲ ਇਹ ਪ੍ਰਦਰਸ਼ਨੀ ਲਗਾਈ ਜਾਂਦੀ ਹੈ ਔਰ ਇਸ ਸਾਲ ਦੀ ਪ੍ਰਦਰਸ਼ਨੀ ਪਿਛਲੇ ਸਾਲਾਂ ਦੇ ਨਾਲੋਂ ਵੀ ਜ਼ਿਆਦਾ ਵਧੀਆ ਰਹੀ ਔਰ ਸਾਨੂੰ ਪੇਰੈਂਟਸ ਦਾ, ਇਲਾਕੇ ਦੇ ਲੋਕਾਂ ਦਾ ਬਹੁਤ ਜ਼ਿਆਦਾ ਜਿਹੜਾ ਉਹ ਭਰਵਾਂ ਹੁੰਗਾਰਾ ਮਿਲਿਆ ਔਰ ਸਾਡੇ ਬੱਚਿਆਂ ਨੇ ਔਰ ਸਾਡੇ ਪੇਰੈਂਟਸ ਨੇ ਸਾਰਿਆਂ ਨੇ ਇਹਨੂੰ ਬਹੁਤ ਰੱਜ ਕੇ ਸਲਾਹਿਆ ਜੀ।
Name is Mantaj Kaur. I read in K G Lily class. Good morning, everyone. My name is Parneet Kaur. I reading first rose class. This is the model of plant. Pa- parts of plant: leaf, stem, root, flower, bud, fruits. Thanks. Have a nice day. Good morning to all. My name is Manreet Kaur. I read in first rose class. Today my model parts of computer: keyboard, monitor, speaker, mouse, plug, C P U, speaker. Thanks. My name is Anjalpreet Kaur. I read in first Lily class. M- my model is shapes name circle, pentagon, cir- uh, square, triangle, star, heart. Thanks. Have a nice
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅੰਮ੍ਰਿਤਪਾਲ ਕੌਰ ਹੈ। ਮੈਂ ਪਹਿਲੀ ਜਮਾਤ ਵਿੱਚ ਪੜ੍ਹਦੀ ਹਾਂ। ਮੈਂ ਤੁਹਾਡੇ ਸਾਹਮਣੇ ਇੱਕ ਮਾਡਲ ਲੈ ਕੇ ਪੇਸ਼ ਹੋਈ ਹਾਂ, ਜਿਸ ਦਾ ਨਾਮ ਹੈ ਘੜੀ। ਘੜੀ ਸਾਨੂੰ ਸਮਾਂ ਦੱਸਦੀ ਹੈ। ਇੱਕ ਸੂਈ ਸੂਈ ਇੱਕ ਛੋਟੀ ਹੁੰਦੀ ਹੈ, ਇੱਕ ਵੱਡੀ ਹੁੰਦੀ ਹੈ। ਵੱਡੀ ਸਾਨੂੰ ਮਿੰਟਾਂ ਬਾਰੇ ਦੱਸਦੀ ਹੈ, ਛੋਟੀ ਸਾਨੂੰ ਘੰਟਿਆਂ ਬਾਰੇ ਦੱਸਦੀ ਹੈ। ਇੱਕ ਇੱਕ ਘੰ ਇੱਕ ਘੰਟੇ ਵਿੱਚ ਸੱਠ ਸੈਕਿੰਡ ਹੁੰਦੇ ਹਨ। ਇੱਕ ਘੜੀ ਵਿੱਚ ਇੱਕ ਤੋਂ ਬਾਰਾਂ ਨੰਬਰ ਹੁੰਦੇ ਹਨ। ਧੰਨਵਾਦ।
Good morning to all. My name is Jaskirat Singh. I read in first rose class. My project name Months Months name. First, summer summer season. We wear cotton clothes in summer season. Second, rainy season. We enjoy rain in rainy season. Third, winter season. We wear woolen clothes in winter season. Thanks. Have a nice day.
ਬਹੁਤ ਵਧੀਆ ਉਪਰਾਲਾ ਕੀਤਾ ਸਰ ਪ੍ਰਿੰਸੀਪਲ ਮਨਦੀਪ ਸਿੰਘ ਨੇ। ਇਹ ਕਿ ਆਪਣੇ ਇਲਾਕੇ 'ਚ ਬਹੁਤ ਘੱਟ ਹੁੰਦੇ ਆ ਕਿ ਜਿਹੜਾ ਪ੍ਰੈਕਟੀਕਲ ਕਰਨਾ ਨਾ, ਜਿਵੇਂ ਬਾਹਰਲੇ ਮੁਲਕਾਂ ਦੇ ਪ੍ਰੈਕਟੀਕਲ ਕਰਕੇ ਆਪਣੇ ਨਾਲ ਲੋਕੀ ਜਾਂ ਕਾਮਯਾਬ ਹੈ, ਅਤੇ ਜੇ ਆਪਾਂ ਵੀ ਇਸ ਤਰ੍ਹਾਂ ਪ੍ਰੈਕਟੀਕਲ ਬੱਚੇ ਵੇਖ ਜਾਣਗੇ, ਉਹਨਾਂ ਦੀ ਨਿਗਾਹ ਜਦੋਂ ਵੀ ਵੇਖਣਗੇ, ਉਹਨਾਂ ਨੂੰ ਸੌਖਾ ਹੋ ਜਾਊਗਾ। ਇਸ ਕਰਕੇ ਨਿਰੀ ਪੜ੍ਹਾਈ ਨਹੀਂ ਹੋਣੀ ਚਾਹੀਦੀ, ਇਸ ਤਰ੍ਹਾਂ ਪ੍ਰੈਕਟੀਕਲ ਕਰਾਉਣੇ ਚਾਹੀਦੇ ਆ। ਮੈਂ ਵਧਾਈ ਦਿੰਦਾ ਇਹਨਾਂ ਨੂੰ ਕਿ ਜਿਨ੍ਹਾਂ ਨੇ ਬਹੁਤ ਵਧੀਆ ਇਹ ਪ੍ਰੋਗਰਾਮ ਕੀਤਾ ਹੈ।
ਇਹ ਕਮੇਟੀ, ਇਹ ਮੈਨੇਜਮੈਂਟ, ਸਤਿਕਾਰਯੋਗ ਮਹਾਂਪੁਰਸ਼ ਬਾਬਾ ਸ਼ਿੰਦਰ ਸਿੰਘ ਜੀ ਤੇ ਸਕੂਲ ਦੀ ਸਮੂਹ ਮੈਨੇਜਮੈਂਟ ਕਮੇਟੀ ਬਹੁਤ ਹੀ ਧਿਆਨ ਦੇ ਰਹੇ ਨੇ, ਬਹੁਤ ਹੀ ਉਹਨਾਂ ਦਾ ਵੱਡੇ ਉੱਚੇ ਖਿਆਲ ਨੇ। ਇੱਕ ਸਾਨੂੰ ਅ, ਮ- ਇਲਾਕੇ ਦੇ ਵਿੱਚੋਂ ਬਹੁਤ ਵੱਡੀ ਜਿਹੜੀ ਚੀਜ਼ ਆ ਰਹੀ ਆ, ਮਾਤਾ ਪਿਤਾ ਦਾ ਇਸ ਚੀਜ਼ ਨੂੰ ਲੈ ਕੇ ਬਹੁਤ ਹੀ ਸਾਨੂੰ ਜਿਹੜੀ ਉਹ ਜ਼ੋਰ ਪਾਇਆ ਜਾ ਰਿਹਾ ਕਿ ਇਸ ਸਕੂਲ ਨੂੰ ਅਪਗ੍ਰੇਡ ਕਰਕੇ ਪਲੱਸ ਵਨ, ਪਲੱਸ ਟੂ ਵਾਸਤੇ ਕੀਤਾ ਜਾਵੇ। ਸੋ ਸਾਡੀ ਮੈਨੇਜਮੈਂਟ ਕਮੇਟੀ ਔਰ ਸਾਰੇ ਦਾ ਸਮੂਹ, ਸਾਡਾ ਮਾਣਯੋਗ ਸਤਿਕਾਰਯੋਗ ਬਾਬਾ ਸ਼ਿੰਦਰ ਸਿੰਘ ਜੀ, ਸਾਰੇ ਹੀ ਇਸ ਚੀਜ਼ ਨੂੰ ਲੈ ਕੇ ਜਿਹੜਾ ਵਾ ਉਹ ਧਿਆਨ 'ਚ ਨੇ ਔਰ ਬਹੁਤ ਜਲਦੀ ਅਸੀਂ ਇਸ ਚੀਜ਼ ਵਿੱਚ ਕਾਮਯਾਬ ਹੋਵਾਂਗੇ। ਸੈਕਿੰਡ, ਸਮੇਂ ਦੇ ਹਾਲਾਤਾਂ ਦੇ ਅਕੋਰਡਿੰਗ ਜੇਕਰ ਅਸੀਂ ਗੱਲ ਕਰੀਏ, ਜਿਵੇਂ ਇਨ ਫਿਊਚਰ ਗਰਮੀ ਵੱਧ ਰਹੀ ਆ, ਤਾਂ ਬੱਚਿਆਂ ਦਾ, ਛੋਟੇ ਬੱਚਿਆਂ ਦਾ ਖਾਸ ਕਰਕੇ ਕਲਾਸਾਂ 'ਚ ਬੈਠਣਾ ਜਿਹੜਾ ਉਹ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰ ਰਿਹਾ ਸੀ ਗਰਮੀ ਨਾਲ। ਸੋ ਫੁੱਲੀ ਏਸੀ ਜਿਹੜਾ ਵਾ ਉਹ ਅਸੀਂ ਕਰਨ ਜਾ ਰਹੇ ਹਾਂ। ਇਨਫਰਾਸਟਰਕਚਰ ਨੂੰ ਹੋਰ ਇੰਪਰੂਵ ਕਰ ਰਹੇ ਹਾਂ। ਕਲਾਸਾਂ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਬਲੈਕ ਬੋਰਡ ਦੀ ਜਗ੍ਹਾ ਦੇ ਉੱਤੇ ਟੱਚ ਪੈਨਲ, ਅੱਜ ਕੱਲ੍ਹ ਇੰਟਰੈਕਟਿਵ ਪੈਨਲ ਜਿਹੜਾ ਉਹਦਾ ਯੁੱਗ ਆ ਚੁੱਕਾ ਜੀ। ਅਸੀਂ ਬੱਚਿਆਂ ਨੂੰ ਏ ਆਈ ਦੇ ਨਾਲ ਰੂਬਰੂ ਕਰਵਾ ਰਹੇ ਹਾਂ ਔਰ ਇੰਟਰੈਕਟਿਵ ਪੈਨਲ ਦੇ ਨਾਲ ਜੋੜ ਕੇ, ਬੱਚਿਆਂ ਨੂੰ ਉਹਦੇ ਨਾਲ ਜੋੜ ਕੇ ਅਸੀਂ ਵਿੱਦਿਆ ਦੇ ਰਹੇ ਹਾਂ ਔਰ ਕੰਪਿਊਟਰੀਕਰਨ ਵੱਲ ਖਾਸ ਧਿਆਨ ਦੇ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ। ਇਹ ਪੰਜਾਬ ਦੀਆਂ ਫਸਲਾਂ ਹਨ: ਕਣਕ, ਕਪਾਹ ਅਤੇ ਝੋਨਾ। ਝੋਨਾ ਅਤੇ ਕਪਾਹ ਸਾਉਣੀ ਦੀ ਫਸਲ ਹੁੰਦੀ ਹੈ ਅਤੇ ਕਣਕ ਹਾੜੀ ਦੀ ਫਸਲ ਹੁੰਦੀ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਹੈ ਪੰਜਾਬੀ ਪ੍ਰਦਰਸ਼ਨੀ ਵਿੱਚ। ਜਿਵੇਂ ਕਿ ਤੁਸੀਂ ਵੇਖ ਸਕਦੇ ਜੇ, ਇਹ ਸਾਰੇ ਹੱਥ ਦੇ ਕੱਢੇ ਹੋਏ ਤੋਪੇ ਅਤੇ ਸਰਾਣੇ, ਚਾਦਰ, ਸਰਾਣੇ ਦੇ ਗਿਲਾਫ ਹਨ। ਜਿਵੇਂ ਆਹ ਤੇ ਗੰਢ ਤੋਪਾ ਹੈ, ਆਹ ਛਿੰਦੀ ਤੋਪਾ ਹਨ, ਮੱਛੀ ਤੋਪਾ ਤੇ ਕੁੰਡੀ ਤੋਪਾ, ਤੇ ਜਿਵੇਂ ਆਹ ਪੱਥਰ ਟੰਕਾ ਹੈ। ਤੇ ਜਿਵੇਂ ਤੁਸੀਂ ਵੇਖ ਸਕਦੇ ਜੀ ਵੀ ਆਹ ਹੱਥ ਦੇ ਕੱਢੇ ਹੋਏ ਕਰੋਸ਼ੀਏ ਦੇ ਸਰਾਣੇ ਦੇ ਕਵਰ ਹਨ। ਤੇ ਜਿਵੇਂ ਆਹ ਚੀਜ਼ਾਂ ਕਵਰ ਕਰਨ ਲਈ ਹੁੰਦੀਆਂ ਨੇ ਵੀ ਜਿਵੇਂ ਤੁਹਾਨੂੰ ਪਤਾ ਵੀ ਆਹ ਟੋਕਰੀ ਵਿੱਚ ਵਿੱਚ ਆਪਾਂ ਪਹਿਲਾਂ ਭਾਜੀ, ਲੋਹੜੀ ਦੇ ਫੁੱਲੇ ਵਗੈਰਾ ਵਿਆਹਾਂ ਸ਼ਾਦੀਆਂ 'ਤੇ ਆਪਾਂ ਵੰਡਦੇ ਰਹਿੰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਆਪਣੇ ਪੁਰਾਣੇ ਕੁਛ ਪੁਰਾਤਨ ਬੈਗ ਨੇ, ਜਿਹਨੂੰ ਆਪਾਂ ਝੋਲੇ ਕਹਿ ਦਿੰਦੇ ਹਾਂ। ਇਹ ਪੁਰਾਣੇ ਜ਼ਮਾਨੇ ਵਿੱਚ ਯੂਸ ਹੁੰਦੇ ਸੀ, ਬਟ ਅੱਜ ਇਹਨਾਂ ਦੀ ਜਗ੍ਹਾ ਲੈਦਰ ਦੇ ਅਤੇ ਕੁਛ ਪਲਾਸਟਿਕ ਦੀਆਂ ਪਰਸ ਨੇ ਲੈ ਲਈ ਹੈ, ਜੋ ਕਿ ਬਹੁਤ ਹੀ ਹਾਨੀਕਾਰਕ ਹੁੰਦੇ ਨੇ ਆਪਣੇ ਲਈ, ਆਪਣੀ ਧਰਤੀ ਲਈ। ਪਰ ਇਹਨਾਂ ਵਿੱਚ ਬਹੁਤ ਹੀ ਖਪਾ ਲੱਗਦਾ ਹੈ, ਬਹੁਤ ਹੀ ਮਿਹਨਤ ਲੱਗਦੀ ਹੈ। ਲੋਕਾਂ ਨੇ ਆਪਣਾ ਸਮਾਂ ਬਚਾਉਣ ਲਈ ਇਹਨਾਂ ਨੂੰ ਨਾ ਇਸਤੇਮਾਲ ਵਿੱਚ ਲਿਆ ਕੇ ਪਲਾਸਟਿਕ ਅਤੇ ਲੈਦਰ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਲੈਦਰ ਨਾਲ ਜਾਨਵਰਾਂ ਦਾ ਘੱਟ ਹੁੰਦਾ ਹੈ ਅਤੇ ਪਲਾਸਟਿਕ ਨਾਲ ਜੋ ਆਪਣੀ ਧਰਤੀ ਹੈ, ਇਹਦੇ ਬਹੁਤ ਹੀ ਗੰਦਾ ਅਸਰ ਪੈਂਦਾ ਹੈ। ਆਪਾਂ ਨੂੰ ਇਹਨਾਂ ਦੀ ਯੂ ਇਸਤੇਮਾਲ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ ਅਤੇ ਪਲਾਸਟਿਕ ਅਤੇ ਲੈਦਰ ਤੋਂ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ।
ਸਭ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਕਿ ਇਹ ਇੱਕ ਪੁਰਾਣਾ ਮਿੱਟੀ ਦਾ ਘਰ ਹੈ। ਇਸ ਵਿੱਚ ਬਹੁਤ ਸਾਰੇ ਪੁਰਾਣੇ ਮਿੱਟੀ ਦੇ ਭਾਂਡੇ ਪਏ ਹੋਏ ਹਨ। ਇਹ ਇੱਕ ਲੱਕੜ ਦੀ ਪੌੜੀ ਹੈ, ਜਿਸ ਦੀ ਜਿਸ ਦੀ ਵਰਤੋਂ ਜਿਸ ਦੀ ਵਰਤੋਂ ਛੱਤ ਪੁਰਾਣੇ ਲੋਕੀ ਕੋਠੇ ਤੇ ਜਾਣ ਦੀ ਜਾਣ ਲਈ ਕਰਦੇ ਹਨ। ਇਹ ਇੱਕ ਪੁਰਾਣਾ ਇਹ ਇੱਕ ਪੁਰਾਣਾ ਵਾੜਾ ਹੈ, ਜਿਸ ਵਿੱਚ ਗਾਵਾਂ ਬੰਨੀਆਂ ਹੋਈਆਂ ਹਨ। ਗਾਵਾਂ ਸਾਨੂੰ ਸ਼ੁੱਧ ਦੁੱਧ ਦਿੰਦੀਆਂ ਹਨ। ਇਹ ਇੱਕ ਖੂਹ ਹੈ ਜੋ ਸਾਨੂੰ ਪਾਣੀ ਦਿੰਦਾ ਹੈ।
ਇਹ ਇੱਕ ਗੁਰਦੁਆਰਾ ਹੈ ਜੋ ਕਿ ਸੋਨੇ ਦਾ ਬਣਿਆ ਹੋਇਆ ਹੈ। ਇਸ ਵਿੱਚ ਆਪਾਂ ਮੱਥਾ ਵੀ ਟੇਕਦੇ ਹਨ ਅਤੇ ਪਾ ਪੂਜ ਪਾਠ ਵੀ ਕਰਦੇ ਹਨ। ਇਹ ਤਾਂ ਬਹੁਤ ਇਹ ਤਾਲਾ ਬਹੁਤ ਹੀ ਪੁਰਾਣਾ ਹੈ।
ਇਹ ਇੱਕ ਬਹੁਤ ਪੁਰਾਣਾ ਘਰ ਹੈ। ਇਸ ਵਿੱਚ ਚੁੱਲ੍ਹਾ ਚੌਂਕਾ ਅਤੇ ਖੂਹ ਹੈ।
ਇਹ ਹੈ ਜੀ ਘੋੜੇ ਦੀ ਲਗਾਮ, ਜਿਸ ਨਾਲ ਆਪਾਂ ਘੋੜੇ ਨੂੰ ਕਾਬੂ ਕਰਦੇ ਹਾਂ।
ਧੰਨਵਾਦ।
ਸਤਿ ਸ਼੍ਰੀ ਅਕਾਲ, ਆਪ ਜੀ ਦਾ ਪੰਜਾਬੀ ਪ੍ਰਦਰਸ਼ਨੀ ਵਿੱਚ ਸਵਾਗਤ ਹੈ। ਮੈਂ ਤੁਹਾਨੂੰ ਪੁਰਾਤਨ ਪ- ਪਿੱਤਲ ਦੇ ਭਾਂਡਿਆਂ ਬਾਰੇ ਦੱਸਣ ਜਾ ਰਹੀ ਹਾਂ। ਅੱਜ ਕੱਲ੍ਹ ਇਹ ਘਰਾਂ ਵਿੱਚ ਨਹੀਂ ਵਰਤੇ ਜਾਂਦੇ। ਘਰਾਂ ਵਿੱਚ ਸਟੀਲ ਦੇ ਭਾਂਡੇ ਵਰਤੇ ਜਾਂਦੇ ਹਨ, ਜਿਨ੍ਹਾਂ ਵਿੱਚ ਅਸੀਂ ਖਾਣਾ ਬਣਾਉਂਦੇ ਹਾਂ ਅਤੇ ਉਹ ਖਾਣਾ ਖਾਣੇ ਦੇ ਸਾਰੇ ਤੱਤ ਮਰ ਜਾਂਦੇ ਹਨ। ਜੇਕਰ ਅਸੀਂ ਪਿੱਤਲ ਦੇ ਭਾਂਡਿਆਂ ਵਿੱਚ ਖਾਣਾ ਬਣਾਵਾਂਗੇ, ਉਸਦੇ ਤੱਤ ਵੀ ਨਹੀਂ ਮਰਦੇ। ਇਹ ਰਸੋਈ ਵਿੱਚ ਪਏ ਵੀ ਸੋਹਣੇ ਲੱਗਦੇ ਹਨ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਆਪ ਜੀ ਨੂੰ ਦੱਸਣ ਜਾ ਰਿਹਾ ਹਾਂ ਕਿ ਇਹ ਪੁਰਾਣੇ ਸਮੇਂ ਦੀ ਇੱਕ ਕਾਢ ਹੈ। ਇਹ ਬਹੁਤ ਮਹੱਤਵਪੂਰਨ ਹੈ। ਇਹ ਲੋਕ ਆਪਣੇ ਘਰਾਂ ਵਿੱਚ ਭਾਂਡੇ ਧੋਣ ਅਤੇ ਨਹਾਉਣ ਧੋਣ ਵਾਸਤੇ ਵਰਤਿਆ ਜਾਂਦਾ ਹੈ।
ਸਤਿ ਸ਼੍ਰੀ ਅਕਾਲ। ਇਹ ਪੰਜਾਬੀ ਵਰਣਮਾਲਾ ਦੇ ਅੱਖਰ ਹਨ। ਪਹਿਲਾਂ ਇਹ ਪੈਂਤੀ ਹੁੰਦੇ ਹਨ, ਹੁਣ ਨਵੀਨ ਅੱਖਰਾਂ ਦੇ ਆਉਣ ਕਾਰਨ ਇਹ ਇਕਤਾਲੀ ਹੋ ਗਏ ਹਨ। ਧੰਨਵਾਦ।
ਜਿਹੜੀ ਦੋ ਹਜ਼ਾਰ ਦੋ ਦੇ ਵਿੱਚ ਇਸ ਸੰਸਥਾ ਦਾ ਆਗਾਜ਼ ਜਮੜਾ ਮਹਾਂਪੁਰਸ਼ ਬਾਬਾ ਸ਼ਿੰਦਰ ਸਿੰਘ ਜੀ ਤੇ ਇਲਾਕੇ ਦੀ ਸੰਗਤ ਦੁਆਰਾ ਰਲ ਕੇ ਕੀਤਾ ਗਿਆ, ਉਦੋਂ ਤੋਂ ਲੈ ਕੇ ਸਕੂਲ ਬਹੁਤ ਹੀ ਵਧੀਆ ਤਰੀਕੇ ਨਾਲ ਚੱਲ ਰਿਹਾ। ਹਰ ਇੱਕ ਸਾਲ ਇਸ ਸਕੂਲ ਦੀਆਂ ਪ੍ਰਾਪਤੀਆਂ ਜਿਹੜੀਆਂ ਵਾ ਉਹ ਵੱਧ ਰਹੀਆਂ ਨੇ, ਦਿਨੋਂ ਦਿਨ ਅਪਗ੍ਰੇਡ ਹੋ ਰਿਹਾ। ਜੇਕਰ ਅਸੀਂ ਇਸ ਸਾਲ ਦੀ ਗੱਲ ਕਰੀਏ ਤੇ ਸਾਡੇ ਟੈਂਥ ਕਲਾਸਾਂ ਦੇ ਰਿਜ਼ਲਟ ਜਿਹੜੇ ਉਹ ਬੜੇ ਮਾਣਮੱਤੇ ਨੇ, ਬਹੁਤ ਸ਼ਾਨਦਾਰ ਸਾਡੇ ਹੰਡਰਡ ਪਰਸੈਂਟ ਰਿਜ਼ਲਟ ਰਹੇ ਨੇ। ਜੇਕਰ ਅਸੀਂ ਸਪੋਰਟਸ ਵਾਲੇ ਪਾਸੇ ਗੱਲ ਕਰੀਏ ਤਾਂ ਇਸ ਸਾਲ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਗੇਮਸ ਨੇ ਜਿਨ੍ਹਾਂ 'ਚ ਅਸੀਂ ਫਸਟ ਟਾਈਮ ਇਨਵੋਲਵਮੈਂਟ ਕੀਤੀ ਆ ਔਰ ਸਾਡੇ ਬੱਚੇ ਸਟੇਟ ਤੱਕ ਪਹੁੰਚ ਗਏ। ਜੇਕਰ ਅਸੀਂ ਓਵਰਆਲ ਬੱਚਿਆਂ ਦੀ ਸਿਹਤ ਨੂੰ ਲੈ ਕੇ ਗੱਲ ਕਰਦੇ ਹਾਂ ਜਾਂ ਜੇਕਰ ਅਸੀਂ ਉਹਨਾਂ ਦੀ ਸਟੱਡੀ ਨੂੰ ਲੈ ਕੇ ਗੱਲ ਕਰਦੇ ਹਾਂ, ਤਾਂ ਜਿਹੜੀ ਇਸ ਮੈਨੇਜਮੈਂਟ ਔਰ ਸਾਡੇ ਬੱਚਿਆਂ ਦਾ ਜੋ ਅਸੀਂ ਦੇਖਦੇ ਹਾਂ, ਸਾਡੇ ਬੱਚੇ ਦਿਨੋਂ ਬਰ ਦਿਨ ਅੱਗੇ ਦੀ ਅੱਗੇ ਬਹੁਤ ਵਧੀਆ ਵਰਕ ਕਰ ਰਹੇ ਨੇ ਔਰ ਸਾਨੂੰ ਪੇਰੈਂਟਸ ਦਾ ਬਹੁਤ ਸਤਿਕਾਰ ਔਰ ਮਾਣ ਜਿਹੜਾ ਉਹ ਮਿਲ ਰਿਹਾ। ਧੰਨਵਾਦ ਜੀ।
ਦੇਖੋ ਜੀ, ਬਹੁਤ ਜ਼ਿਆਦਾ ਹੈ। ਮਤਲਬ ਮੈਂ ਤਾਂ ਖੁਦ ਹੈਰਾਨ ਹੋ ਰਿਹਾ। ਮੈਂ ਚੁਰਾਸੀ ਦੇ ਵਿੱਚ ਗ੍ਰੈਜੂਏਸ਼ਨ ਕੀਤੀ ਸੀ। ਚਲੋ ਸਾਡੇ ਟਾਈਮ ਤਾਂ ਇਹ ਚੀਜ਼ਾਂ ਬਾਰੇ ਸੋਚ ਵੀ ਨਹੀਂ ਸਕਦੇ ਸੀ ਜੋ ਚੀਜ਼ਾਂ ਅੱਜ ਐਟ ਪ੍ਰੈਜ਼ੈਂਟ ਅਵੇਲੇਬਲ ਨੇ ਸਾਡੇ ਬੱਚਿਆਂ ਵਾਸਤੇ। ਸਪੈਸ਼ਲੀ ਇੰਨੇ ਛੋਟੇ ਛੋਟੇ ਬੱਚੇ ਜੋ ਨਰਸਰੀ ਕਲਾਸ ਦੇ ਆ, ਉਹ ਕੁੜੀਆਂ ਮੈਨੂੰ ਲੱਗਦਾ ਵੀ ਆਪਣਾ ਨਾਮ ਵੀ ਸ਼ਾਇਦ ਚੱਜ ਨਾਲ ਨਹੀਂ ਜਾਣਦੀਆਂ, ਪਰ ਉਹਨਾਂ ਨੂੰ ਐਡੀ ਵਧੀਆ ਤਿਆਰੀ ਕਰਵਾਈ ਗਈ ਹੈ। ਮਤਲਬ ਉਹਨਾਂ ਨੇ ਸਾਰੀ ਇੰਨੀ ਵਧੀਆ ਰਿਪਰੈਜ਼ੈਂਟੇਸ਼ਨ ਕੀਤੀ ਹੈ ਵੀ ਆਪਾਂ ਨੂੰ ਸੱਚਮੁੱਚ ਮਾਈਂਡ ਬਲੋਇੰਗ ਹੈ। ਬਹੁਤ ਹੀ ਵਧੀਆ ਉਹਨਾਂ ਦੀ ਤਿਆਰੀ ਸੀ ਬੱਚਿਆਂ ਦੀ, ਬੱਚਿਆਂ ਦੀ ਵੀ ਤੇ ਟੀਚਰਾਂ ਦੀ ਵੀ। ਬਹੁਤ ਇਹਦੇ ਖੁਦ ਹੈਰਾਨੀ ਹੁੰਦੀ ਵੀ ਇਹਦੇ ਛੋਟੇ ਬੱਚੇ ਇੰਨਾ ਵਧੀਆ ਕਰ ਕਿਵੇਂ ਸਕਦੇ ਆ, ਪਰ ਕਰਕੇ ਦਿਖਾਇਆ ਗਿਆ।
ਪੜ੍ਹਾਈ ਦੇ ਨਾਲ ਪ੍ਰੈਕਟੀਕਲ ਜ਼ਰੂਰੀ ਹੈ ਜੀ।
ਬਿਲਕੁਲ ਜੀ, ਹਾਂ, ਪੜ੍ਹਾਈ ਤਾਂ ਹੈ ਹੀ ਹੈ। ਦੇਖੋ, ਸਾਰੇ ਸਕੂਲਾਂ ਵਿੱਚ ਹੀ ਪੜ੍ਹਾਈ ਤਾਂ ਹੋ ਰਹੀ ਹੈ, ਪਰ ਜੇ ਆਪਾਂ ਪ੍ਰੈਕਟੀਕਲੀ ਦੇਖਦੇ ਹਾਂ ਤੇ ਬਿਲਕੁਲ ਉਹ ਜੋ ਚਾਹੀਦਾ ਸੀ ਬੱਚੇ ਨੂੰ, ਉਹ ਮੈਨੂੰ ਲੱਗਦਾ ਵੀ ਇਸ ਜਗ੍ਹਾ ਤੇ ਅਵੇਲੇਬਲ ਹੈਗਾ।
ਬਾਰ-ਬਾਰ ਜੇ ਕਿਤੇ ਧਾਰਮਿਕ ਸਮਾਗਮ ਤੇ ਜਾਂਦੇ ਹਾਂ ਜਾਂ ਹੋਰ ਸਮਾਗਮ ਕਰਦੇ ਹਾਂ, ਤੇ ਆਪਾਂ ਬਾਰ-ਬਾਰ ਇਹੀ ਕਹਿੰਦੇ ਹਾਂ ਕਿ ਅੱਜ ਲੋ ਸਮੇਂ ਦੀ ਲੋੜ ਹੈ ਕਿ ਸਾਡੇ ਬੱਚੇ, ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ, ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਇਤਿਹਾਸ ਕੀ ਸੀਗਾ, ਸਾਡਾ ਕੌਮੀ ਇਤਿਹਾਸ ਕੀ ਸੀ, ਸਾਡਾ ਸੱਭਿਆਚਾਰ ਕੀ ਸੀਗਾ। ਤੇ ਮੇਰੇ ਅਕੋਰਡਿੰਗ ਤੇ ਜੇ ਆਪਾਂ ਇਹ ਚੀਜ਼ਾਂ ਦੱਸਣੀਆਂ ਤੇ ਇਹ ਸਕੂਲ ਲੈਵਲ ਤੋਂ ਹੀ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਨੇ। ਲਗਭਗ ਸਾਰਿਆਂ ਦਾ ਜਿਹੜਾ ਹੈਗਾ ਸੀਗਾ ਪ੍ਰਦਰਸ਼ਨੀ ਪ੍ਰਤੀ ਜਿਹੜਾ ਰਵੱਈਆ ਸੀਗਾ, ਬਹੁਤ ਵਧੀਆ ਸੀਗਾ, ਬਹੁਤ ਪੋਜ਼ਿਟਿਵਲੀ ਗਏ ਨੇ ਬੱਚੇ।
ਹਾਂ, ਕੁਛ ਇੱਕ ਹੈ ਸੀ ਕਿ ਜਿਹੜੇ ਉਹਨੇ ਊਣਤਾਈਆਂ ਰਹਿ ਗਈਆਂ ਨੇ। ਐਡਾ ਵੱਡਾ ਜਦੋਂ ਤੁਹਾਨੂੰ ਪਤਾ ਪ੍ਰੋਗਰਾਮ ਲਿਖਿਆ ਗਿਆ ਹੋਵੇ ਤੇ ਕੁਛ ਨਾ ਕੁਛ ਕਮੀਆਂ ਰਹਿ ਜਾਂਦੀਆਂ ਨੇ। ਉਹਨਾਂ ਬਾਰੇ ਸਾਨੂੰ ਇਹ ਉਹਨਾਂ ਅਵਗਤ ਕਰਾਇਆ ਤੇ ਅਸੀਂ ਕੋਸ਼ਿਸ਼ ਕਰਾਂਗੇ ਤੇ ਅੱਗੇ ਤੋਂ ਸੁਧਾਰ ਕਰਨ ਦੀ।
ਇਸ ਪ੍ਰਦਰਸ਼ਨੀ ਤੋਂ ਫਾਇਦਾ ਕੀ ਹੋ ਸਕਦਾ ਜੇ ਆਪਾਂ ਗੱਲ ਕਰਦੇ ਹਾਂ ਅੱਜ ਦੇ ਸਮਾਜ ਦੇ ਵਿੱਚ?
ਵੇਖੋ ਜੀ, ਜਿਵੇਂ ਹੁਣ ਪਹਿਲਾਂ ਤੁਸੀਂ ਕੁਐਸਚਨ ਕੀਤਾ ਸੀਗਾ ਕਿ ਇਤਿਹਾਸ ਤੋਂ ਜਾਣੂ ਕਰਵਾਉਣਾ ਜ਼ਰੂਰੀ ਹੈ, ਤੇ ਇਹ ਜਿਹੜਾ ਹੈਗਾ ਹੈ ਹਰ ਵਿਸ਼ੇ ਬਾਰੇ ਜੇ ਆਪਾਂ ਬੁਕਿਸ਼ ਨੌਲੇਜ ਦੀ ਗੱਲ ਕਰੀਏ, ਜਿਵੇਂ ਸਿਲੇਬਸ ਦੇ ਰਹੇ ਨੇ ਸੀ ਬੀ ਐਸ ਈ ਜਾਂ ਪ- ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਾਲੇ, ਉਹ ਲਿਮਟਿਡ ਸਿਲੇਬਸ ਹੁੰਦਾ। ਪ੍ਰਦਰਸ਼ਨੀਆਂ ਨਾਲ ਕੀ ਹੈ ਕਿ ਇੱਕ ਇਹ ਜਿਹੜਾ ਹੈਗਾ ਹੈ ਜਾਂ ਸੱਭਿਆਚਾਰ ਜਾਂ ਉਹਦੀ ਇਹਦੀ ਕੋਈ ਹੱਦ ਨਹੀਂ ਰਹਿੰਦੀ ਨੌਲੇਜ ਦੀ। ਇਹਦੇ ਵਿੱਚ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜੀਆਂ ਚੀਜ਼ਾਂ ਗਾਇਬ ਹੋ ਚੁੱਕੀਆਂ ਨੇ, ਅੱਜ ਸਾਡੇ ਸਿਲੇਬਸ ਵਿੱਚ ਵੀ ਨਹੀਂ ਹੈਗੀਆਂ, ਉਹਨਾਂ ਚੀਜ਼ਾਂ ਨੂੰ ਵੀ ਬੱਚਿਆਂ ਨੂੰ ਜਾਣੂ ਕਰਵਾਇਆ ਜਾਵੇ।
I am Japneet Kaur, student of tenth class. Through this model, we dedicate uh, that to remember a tragic event that shook the nation, Jallianwala Bagh massacre. On April thirteenth, nineteen nineteen, Governor Dyer sh- uh, shooted on people gathered in Jallianwala Bagh. Uh, they uh, hundred of people were killed and many more were injured. Uh, by this model, we pray, pay tribute to those who sacrificed their lives. Thanks.
ਯੁੱਗ ਵਿੱਚ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣ ਲਈ ਅ, ਬਹੁਤ ਸਾਰੀਆਂ ਐਫਰਟਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ, ਜਿਵੇਂ ਕਿ ਸਾਡੇ ਸਕੂਲ ਵਿੱਚ ਏ ਆਈ ਦੇ ਰਿਗਾਰਡਿੰਗ ਇੱਕ ਐਗਜੀਬਿਸ਼ਨ ਤਿਆਰ ਕੀਤੀ ਗਈ ਹੈ, ਜਿਹਦੇ ਵਿੱਚ ਟੋਟਲੀ ਜਿਹੜੀ ਪ੍ਰੈਪਰੇਸ਼ਨ ਕੀਤੀ ਗਈ ਹੈ ਵਿਦਿਆਰਥੀਆਂ ਵੱਲੋਂ ਖੁਦ ਕੀਤੀ ਗਈ ਹੈ। ਅ, ਜਿੰਨੇ ਵੀ ਚਾਰਟ ਜਾਂ ਮਾਡਲ ਬਣਾਏ ਗਏ ਨੇ, ਸਾਰੇ ਵਿਦਿਆਰਥੀਆਂ ਨੇ ਖੁਦ ਬਣਾਏ ਨੇ ਔਰ ਇੰਟਰਨੈਟ ਦੀ ਹੈਲਪ ਨਾਲ ਬਣਾਏ ਨੇ। ਉਹਨਾਂ ਨੇ ਅ, ਜੋ ਵੀ ਮਟੀਰੀਅਲ ਵਗੈਰਾ ਬਣਾਇਆ ਹੈਗਾ ਜਾਂ ਮਾਡਲ ਵਗੈਰਾ ਬਣਾਏ ਨੇ, ਜਿੰਨੀ ਵੀ ਇਨਫੋਰਮੇਸ਼ਨ ਇਹਦੇ ਵਿੱਚ ਰਿਪਰੈਜ਼ੈਂਟ ਕੀਤੀ ਰਿਪਰੈਜ਼ੈਂਟ ਕੀਤੀ ਗਈ ਹੈ, ਉਹ ਸਾਰੇ ਬੱਚਿਆਂ ਨੇ ਮਤਲਬ ਕਿ ਆਪਣੇ ਅਕੋਰਡਿੰਗ, ਆਪਣੇ ਬਲ 'ਤੇ, ਇੰਟਰਨੈਟ ਦੀ ਹੈਲਪ ਨਾਲ, ਇੰਟਰਨੈਟ ਤੋਂ ਹੀ ਸਰਚ ਕਰਕੇ ਬਣਾਈ ਗਈ ਹੈ। ਆਉਣ ਵਾਲੇ ਸਮੇਂ ਵਿੱਚ ਜੇ ਆਪਾਂ ਗੱਲ ਕਰੀਏ ਤੇ ਜਿਹੜੀ ਏ ਆਈ ਆ, ਬਹੁਤ ਬੈਨੀਫਿਟ ਹੋਣ ਵਾਲੀ ਹੈ, ਕਿਉਂਕਿ ਟੋਟਲੀ ਜ਼ਮਾਨਾ ਅ, ਜਿਹੜਾ ਮਤਲਬ ਕਿ ਟਰੈਂਡ ਹੈਗਾ ਉਹ ਏ ਆਈ 'ਤੇ ਡਿਪੈਂਡ ਹੋਣ ਵਾਲਾ ਆ। ਏ ਆਈ ਦੀ ਹੈਲਪ ਨਾਲ ਬੱਚੇ ਅ, ਆਪਣੀ ਅ, ਜਿਹੜੀ ਸਟੱਡੀ ਆ ਉਹਨੂੰ ਇਨਹਾਂਸ ਕਰ ਸਕਦੇ ਨੇ ਕਿ ਉਹ ਬਾਹਰਲੀਆਂ ਸਟੇਟਾਂ ਦੀਆਂ ਜਿਹੜੀਆਂ ਅ, ਖੋਜ ਖਬਰਾਂ ਨੂੰ ਲੈ ਕੇ ਆਪਣੇ ਦੇਸ਼ ਵਿੱਚ ਉਹਨਾਂ ਨੂੰ ਇੰਪਲੀਮੈਂਟ ਕਰਕੇ ਬੱਚੇ ਬਹੁਤ ਸਾਰਾ ਗਿਆਨ ਇਕੱਠਾ ਕਰ ਸਕਦੇ ਨੇ।
Myself Bavanjot Kaur. As you can see, this is our hologram. Hologram is a technique which enable us to create or make a three D picture of anything. As you can see, we are using hologram in study case. Here we are using a mobile phone on which we are playing a holographic video, which reflected with a glass sheet and create the scene of hologram. A person named Dennis Gabor invented hologram in nineteen sixty-two. Most of the times holograms are used when presidents or vice president all over the world gives the speeches to prevent any bad happening. Thanks.
ਕਿ ਅੱਜ ਆਪਾਂ ਅ, ਸ਼੍ਰੀ ਗੁਰੂ ਹਰਗੋਬਿੰਦ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਵਿਖੇ ਆਪਾਂ ਮੈਥ ਐਗਜ਼ੀਬਿਸ਼ਨ ਜਾਂ ਆਲ ਸਬਜੈਕਟ ਐਗਜ਼ੀਬਿਸ਼ਨ ਲਾਈ ਆ। ਉਹਦਾ ਇੱਕ ਪਾਰਟ ਆ ਮੈਥ ਸਾਇੰਸ ਐਗਜ਼ੀਬਿਸ਼ਨ। ਆਪਾਂ ਇਹਦਾ ਮੇਨ ਪਰਪਸ ਕੀ ਹੈਗਾ ਐਗਜ਼ੀਬਿਸ਼ਨ ਲਾਉਣ ਦਾ, ਕਿ ਬੱਚਿਆਂ ਨੂੰ ਪ੍ਰੈਕਟੀਕਲੀ ਚੀਜ਼ਾਂ ਜਾਂ ਵਰਕ ਜਿਹੜਾ ਉਹ ਸਿਖਾਇਆ ਜਾਵੇ, ਕਿਉਂਕਿ ਆਉਣ ਵਾਲਾ ਆਧੁਨਿਕ ਯੁੱਗ ਜਿਹੜਾ ਹੈਗਾ ਉਹ ਹੈ ਹੀ ਪ੍ਰੈਕਟੀਕਲ ਦਾ ਰਹਿ ਗਿਆ।
ਪ੍ਰੈਕਟੀਕਲ ਦੇ ਨਾਲ ਹੀ ਅਸੀਂ ਇੱਕ ਹਰ ਚੀਜ਼ ਨੂੰ ਈਜ਼ੀਲੀ ਜਾਂ ਸੌਖੇ ਤਰੀਕੇ ਨਾਲ ਸਿੱਖ ਸਕਦੇ ਹਾਂ। ਇਸੇ ਹੀ ਤਰੀਕੇ ਨਾਲ ਬੱਚਿਆਂ ਦੇ ਵਿੱਚ ਮੈਥ, ਸਾਇੰਸ, ਆਲ ਸਬਜੈਕਟ ਦੀ ਰੁਚੀ ਨੂੰ ਪੈਦਾ ਕਰਨ ਵਾਸਤੇ ਹੀ ਅਸੀਂ ਐਗਜ਼ੀਬਿਸ਼ਨ ਲਈ ਆ। ਉਹਦੀ ਹੈਲਪ ਹੀ ਮੇਨ ਐਗਜ਼ੀਬਿਸ਼ਨ ਆ ਕਿ ਇਸ ਨਾਲ ਵਿੱਚ ਜਿੰਨੇ ਵੀ ਮਾਡਲ ਬੱਚਿਆਂ ਨੇ ਰੈਡੀ ਕੀਤੇ ਆ, ਉਹ ਬੱਚਿਆਂ ਦੇ ਹੀ ਆਈਡੀਏ, ਬੱਚਿਆਂ ਦੀ ਹੀ ਮਿਹਨਤ ਸਦਕਾ ਹੀ ਉਹਦੀ ਐਗਜ਼ੀਬਿਸ਼ਨ ਉਹ ਲਾਈ ਗਈ ਆ। ਬੱਚਿਆਂ ਨੇ ਇਹਨਾਂ ਵਿੱਚ ਆਪਣੀ ਕ੍ਰੀਏਟੀਵਿਟੀਆਂ ਵਿਖਾ ਕੇ ਉੱਥੋਂ ਦੇ ਪਤਾ ਲੱਗਦਾ ਕਿ ਬੱਚਿਆਂ ਨੇ ਕਿੰਨੇ ਕੁ ਮਾਡਲ ਆਪਦੀ ਦਿਲੋਂ ਜਾਂ ਉਹ ਕਿੰਨੀ ਕੁ ਪ੍ਰੈਕਟਿਸ ਕਰਕੇ ਜਿਹੜੇ ਤਿਆਰ ਕੀਤੇ ਗਏ ਆ। ਧੰਨਵਾਦ ਜੀ।
ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਪੋਤਰਾ ਪੋਤਰੀ ਦਾਦਾ ਦਾਦੀ ਤੋਂ ਦੂਰ ਹੋ ਕੇ ਫੋਨ ਵੇਖਦੇ ਹਨ। ਜਿਹੜੀ ਸਿੱਖਿਆ ਸਾਨੂੰ ਦਾਦਾ ਦਾਦੀ ਤੋਂ ਮਿਲਦੀ ਹੈ, ਉਹ ਸਿੱਖਿਆ ਸਾਨੂੰ ਫੋਨ ਤੋਂ ਨਹੀਂ ਮਿਲਦੀ। ਧੰਨਵਾਦ।
नमस्कार, मेरा नाम है हरसीरत कौर। मैं एल के जी क्लास में पढ़ती हूँ। आज मैं तुम्हारे सामने पांच
My name is Yuvraj Singh. My topic unhealthy food, salad, eggs, milk, butter, chapati. Unhealthy food, ice cream, chocolate, cake, burger, cold drink. Thanks.
ਮੇਰਾ ਨਾਮ ਹੈ ਗੁਰਫਤਿਹ ਸਿੰਘ। ਮੈਂ ਯੂ ਕੇ ਜੀ ਕਲਾਸ ਵਿੱਚ ਪੜ੍ਹਦਾ ਵਾਂ। ਮੈਂ ਤੁਹਾਨੂੰ ਪੰਜਾਬੀ ਮਾਤਰਾ ਬਾਰੇ ਦੱਸਣ ਲੱਗਾ ਵਾਂ। ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਯਾਂਕੜ, ਲਾਂ, ਗਿਲਾਂ, ਹੋੜਾ।
ਇਹ ਸਨ ਤਸਵੀਰਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ, ਪਿੰਡ ਵੱਟੂ ਭੱਟੀ, ਜ਼ਿਲ੍ਹਾ ਫਿਰੋਜ਼ਪੁਰ ਦੀਆਂ ਤਸਵੀਰਾਂ, ਜਿੱਥੇ ਕਿ ਅੱਜ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਬੱਚਿਆਂ ਵੱਲੋਂ ਅਧਿਆਪਕਾਂ ਦੇ ਸਹਿਯੋਗ ਦੇ ਨਾਲ ਜਿਹੜੀਆਂ ਪ੍ਰਦਰਸ਼ਨੀਆਂ ਲਾਈਆਂ। ਉਹਦੇ ਵਿੱਚ ਖਾਸ ਤੌਰ ਤੇ ਆਪਾਂ ਗੱਲ ਕਰਦੇ ਹਾਂ ਤਾਂ ਪੰਜਾਬੀ ਭਾਸ਼ਾ ਨੂੰ ਲੈ ਕੇ, ਸਮਾਜਿਕ ਸਿੱਖਿਆ ਤੇ ਨਾਲ ਹਿੰਦੀ ਭਾਸ਼ਾ ਨੂੰ ਲੈ ਕੇ ਤੇ ਸਾਇੰਸ ਭਾਸ਼ਾ ਨੂੰ ਲੈ ਕੇ ਜਿਹੜੀਆਂ ਐਗਜੀਬਿਸ਼ਨਾਂ ਲੱਗੀਆਂ, ਪ੍ਰਦਰਸ਼ਨੀਆਂ ਲੱਗੀਆਂ, ਉਸ ਚੀਜ਼ ਨੂੰ ਲੈ ਕੇ ਅੱਜ ਮਾਪਿਆਂ ਦੇ ਵਿੱਚ ਵੀ ਕਾਫੀ ਉਤਸ਼ਾਹ ਸੀਗਾ, ਸਕੂਲ ਅਧਿਆਪਕਾਂ ਦੇ ਵਿੱਚ ਕਾਫੀ ਉਤਸ਼ਾਹ ਸੀ। ਬੱਚਿਆਂ ਦੇ ਨਾਲ ਵੀ ਇੱਥੇ ਗੱਲਬਾਤ ਕੀਤੀ ਹੈਗੀ, ਬੱਚਿਆਂ ਨੇ ਵੀ ਬੜੇ ਵਧੀਆ ਤਰੀਕੇ ਨਾਲ ਜਿਹੜਾ ਇੱਥੇ ਆਪਣੀ ਜੋ ਵੀ ਪ੍ਰਦਰਸ਼ਨੀਆਂ ਲਾਈਆਂ ਉਹਦੇ ਬਾਰੇ ਦੱਸਿਆ ਹੈਗਾ, ਚੈਨਲ ਦੇ ਨਾਲ ਗੱਲਬਾਤ ਕੀਤੀ। ਸੋ ਤਸਵੀਰਾਂ ਲਗਾਤਾਰ ਸਾਂਝੀਆਂ ਕਰਨੇ, ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।